ਸ਼੍ਰੀ ਹਰਿ ਮੰਦਰ ਫੇਸ 5 ਦੇ ਸਥਾਪਨਾ ਦਿਵਸ ਮੌਕੇ ਤੇ ਮੰਦਰ ਵਿੱਚ ਕਰਾਈ ਜਾ ਰਹੀ ਸ਼੍ਰੀਮਦ ਭਾਗਵਤ ਕਥਾ ਦੇ ਅੱਜ ਤੀਸਰੇ ਦਿਨ ਸ਼ਰਧਾਲੂਆਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਮੰਦਰ ਭਾਗਵਤ ਸੁਣਨ ਲਈ ਪਹੁੰਚ ਕੀਤੀ ਇਸ ਮੌਕੇ ਦੇ ਉੱਤੇ ਮੁਹਾਲੀ ਦੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਅਤੇ ਫੇਸ 5 ਦੇ ਕੌਂਸਲਰ ਮੈਂ ਮਬਲਜੀਤ ਕੌਰ ਖਾਸ ਤੌਰ ਤੇ ਪਹੁੰਚੇ ਅਤੇ ਮੰਦਰ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ अब भरत जी अत्यंत दुखी हो गए विचार करने लगे मेरे कैसे हो क्योंकि सारा मोह जो उसी के प्रति के पत्ते के प्रति विचार करने लगे वो मेरे कहा गया कैसे होगा क्या होगा उसी समय जो है उसी की याद में उस गुरु की याद में ही भरत जी ने अपने प्राणों का त्याग दिया मरते समय तुम्हारी जहाँ बुद्धि जा रखी होगी दियों दियों अच्छी भगवान के तरफ अगर मरते समय बुद्धि जाएगी तो भगवान की प्राप्ति होगी ज्वाला जो है अन्य चीजों से उनके नजर में जी भगतनी केवल का बच्चा था

ਇਹਨੇ ਇੱਕ ਛੋਟੀ ਜਿਹੀ ਆਪਣੀ ਨਿਮਾਨ ਵੀ ਰੱਖੀ ਆ ਤੇ ਗਲਦਹਾਲ ਦੇ ਵਿੱਚ ਏਸੀ ਵੀ ਘਾਟ ਆ ਜੀ ਤੇ ਕੇਸੀ ਮੇडम ਮਜੀਦਪੁਰ ਦੀ ਲਗਵਾਉਣਗੇ ਇੱਕ ਕੇਸੀ ਮੈਨ ਲਗਵਾ ਦੇਗਾ ਮੈਂ ਸਮਝਦਾ ਕਿ ਜੋ ਕਿਹਾ ਬੜਾ ਛੋਟਾ ਸੀਗਾ ਜੇ ਮੈਂ ਕੁਝ ਹੋਰ ਵੀ ਕਹਿੰਦੇ ਮੈਂ ਪੂਰਾ ਕਰਕੇ ਜਾਣਾ ਸੀ ਪਰ ਮੈਂ ਇਸ ਇਸ ਇਹ ਕਹਿਣਾ ਸੀ ਉਸ ਮੰਦਰ ਤੋਂ ਮੈਂ ਸਮਝਦਾ ਜੇ ਅੱਜ ਕੁਝ ਹੈਗੇ ਆ ਤਾਂ ਇਸ ਮੰਦਰ ਦੀ ਬਖਸ਼ਤ ਐਤੋਂ ਹਮੇਸ਼ਾ ਸ਼ਿਰਵਾਰ ਲੈ ਕੇ ਜਾਈਦਾ ਐ ਹਮੇਸ਼ਾ ਤੌਜਾਬ ਹੋਈਦਾ ਸੋ ਅੱਜ ਵੀ ਉਸ ਤਰ੍ਹਾਂ ਹੀ ਅਸ਼ੀਰਵਾਦ ਲੈਣ ਆਏ ਆ ਔਰ ਮੈਸਮੇਂ ਦਾ ਜੋ ਮੇਰੀ ਕਲੇ ਦੀ ਮਨੋਗਾਮਨਾ ਨੂੰ ਜੋ ਸੰਪੂਰਨ ਪੂਰੀ ਆਈ ਆ ਔਰ ਹਰ ਵੀ ਮਨੋਗਾਮਨਾ ਪੂਰੀ ਹੋਊਗੀ ਔਰ ਅਸੀਂ ਸਿੱਕੇ ਜਲੇ ਖਰੇ ਸੇਵਾ ਕਰਦੇ ਆ ਤਾਂ ਸਭ ਨੂੰ ਇੱਥੇ ਆ ਕੇ ਮਨੋਗਾਮਨਾ ਪੂਰੀਆਂ ਸਰ ਦਾਨ ਕਰਤਾ ਵੀ ਇੱਥੇ ਦਾਨ ਦਿੰਦੇ ਆ ਜਿੱਥੇ ਦਾਨਦਾਰ ਦੀ ਹਦਾਇਤ ਅਸਰ ਦੇਖਦਾ ਤੁਹਾਨੂੰ ਲੱਗਦਾ ਕਿ ਇਸ ਮੰਦਿਰ ਚ ਇੱਕ ਇੱਕ ਪੈਸਾ ਦਾਨ ਕੀਤਾ ਹੋਇਆ ਸਹੀ ਤਰੀਕੇ ਨਾਲ ਲੱਗਦਾ ਮੈਂ ਕਹਾਂ ਜੀ ਜੀ ਹਰ ਵੀ ਮਨੋਗਾਮਨਾ ਪੂਰੀ ਕਾਹੀ ਹੋਣੀ ਹੈ ਕਿ ਹਰ ਕੋਈ ਦੁਨੀਆ ਕੰਮ ਕਰਦਾ ਹੈ ਹਰ ਕੋਈ સેવા ਬਿਨਾਂ ਕਰਦਾ ਇੱਥੇ ਆ ਕੇ ਕੋਈ ਆਪਣਾ ਨੀ ਪੋਜ਼ਿਟਿਵਿਟੀ ਫੀਲ ਹੁੰਦੀ ਆ ਤੁਸੀਂ ਈਵਨ ਇਹ ਕਰ ਲੋਗੇ ਜੀ ਸੰਗਰ ਦੇ ਜੀ ਕਮੇਟੀ ਹੈਗੀ ਆ ਮੰਦਿਰ ਕਮੇਟੀ ਪ੍ਰਧਾਨ ਜੀ ਸੈਕਟਰੀ ਸਾਹਿਬ ਗਜਨਜੀ ਸਾਹਿਬ ਲਾਡ ਮਜੀਦਪੁਰ ਇਹ ਮੇਰੇ ਘਰੇ ਵੀ ਹੁੰਦਾ ਨਾ ਮੇਰੇ ਘਰੇ ਵੀ ਪੋਜ਼ਿਟਿਵਿਟੀ ਆ ਜਾਂਦੀ ਆ ਮੈਂ ਉਹ ਕਿਹਾ ਕੁਛ ਲਾਸਟ ਟਾਈਮ ਗਿਆ ਸੀ ਮੈਂ ਕਹਿੰਦੀ ਤੁਸੀਂ ਮੇਰੇ ਘਰੇ ਗੜਾ ਮਾਰਕ ਜਿਹਨੂੰ ਜਾ ਕਰੋ ਤੁਹਾਡੇ ਆਉਣ ਨਾਲ ਤੁਹਾਡੇ ਵਿੱਚ ਵੀ ਰੌਣਕ ਖੜ ਹੋ ਜਾਂਦੀ ਆ ਸੋ ਮੈਂ ਇਸ ਕਮੇਟੀ ਦਾ ਔਰ ਪੂਰਾ ਧਰਮਾਦਵੀ ਕਹਿੰਦਾ ਔਰ ਮੈਂ ਅਸ਼ੀਰਵਾ ਲੈ ਕੇ ਫਿਰ ਜਾਣਾ ਔਰ ਹਮੇਸ਼ਾ ਕਾਮਯਾਬ ਹੋਣੇ ਜੋ ਅਸੀਂ ਹੈਗੇ ਆਂ ਤੇ ਇਹ ਮੰਦਰਾਂ ਦੀ ਬਦੌਲਤ ਸਰ ਸਿੱਧੂ ਫੈਮਿਲੀ ਹਰ ਤਰ੍ਹਾਂ ਦੇ ਮਤਲਬ ਮੰਦਰਾਂ ਚ ਇਸ ਤਰ੍ਹਾਂ ਦੇ ਸਹਿਯੋਗ ਕਰਦੀ ਆਂਦੀ ਵੀ ਰਹਿੰਦੀ ਆ ਵੱਡੇ ਪੱਧਰ ਤੇ ਕੀ ਨਿਕਰਦੇ ਆ ਕਦੋਂ ਅਸੀਂ ਕਰਨਗੇ ਇੱਥੇ ਦੇਖੋ ਗੱਲ ਇਹ ਕਿ ਅਸੀਂ ਆਪਣੇ ਆਪ ਦੇ ਕੁਛ ਨਹੀਂ ਹੈਗੇ ਜੋ ਅਸੀਂ ਹੈਗੇ ਆਂ ਇਹ ਮੰਦਰਾਂਾਂ ਦੀ ਬਦੌਲਤ ਅਸੀਂ ਸੇਵਾ ਕਰਦੇ ਆਂ ਤੇ ਕੀ ਸਾਡੀ ਸਮਰਥਾ ਬਖਸ਼ੀ ਆ ਇਸੇ ਮੰਦਰ ਦੀ ਭਗਵਾਨ ਰਾਮ ਦੀ ਕਿਰਪਾ ਹੁੰਦੀ ਹੋਵੇਗੀ ਆ ਕਾਫੀ ਸੇਵਾ ਕਰਦੇ ਆਂ ਆਪਣੇ ਆਪ ਦੇ ਵਿੱਚ ਅਸੀਂ ਕੁਛ ਨਹੀਂ ਹੈਗੇ ਸਿੱਧੂ ਫੈਮਿਲੀ ਆ ਤਾਂ ਉਹ ਭਗਵਾਨ ਰਾਮ ਕਰਦਾ ਹੈ